ਕਿ Amritsar ਦੇ ਵਿੱਚ ਉਹ ਜਹਾਜ਼ ਜਿਹੜਾ America ਤੋਂ ਚੱਲਿਆ ਸੀਗਾ, ਜਿਹੜੇ ਲੋਕ ਡੋਂਕੀ ਲਾ ਕੇ America ਪਹੁੰਚੇ ਸੀ, ਉਹਨਾਂ ਨੂੰ ਜਿਹੜਾ ਫੜ ਕੇ ਉੱਥੋਂ ਦੇ ਰਾਸ਼ਟਰਪਤੀ ਵੱਲੋਂ ਜਿਹੜਾ ਇੱਥੇ ਵਾਪਸ Deport ਕਰ ਦਿੱਤਾ ਗਿਆ ਸੀ। ਉਹ ਜਹਾਜ਼ ਜਿਹੜਾ ਜਿਹਦੀ ਉਡੀਕ ਸੀ, ਉਹ ਉਡੀਕ ਖਤਮ ਹੋ ਚੁੱਕੀ ਹੈ। ਦੋ ਵੱਜ ਕੇ ਦੋ ਮਿੰਟ ਤੇ Amritsar ਦੇ Airpot ਦੇ ਉੱਤੇ ਜਹਾਜ਼ ਜਿਹੜਾ ਆ ਉਹ ਲੈਂਡ ਕਰ ਚੁੱਕਾ ਆ। ਸੋ ਤਸਵੀਰਾਂ ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ Airpot ਤੋਂ, ਕਿਉਂਕਿ ਉਹ ਜਹਾਜ਼ ਜਿਹਦੇ ਵਿੱਚ ਇੱਕ ਸੌ ਚਾਰ ਵਿਅਕਤੀ ਜਿਹੜੇ ਆ ਸਵਾਰ ਹੋ ਕੇ ਜਿਹੜੇ ਇੱਥੇ ਪਹੁੰਚੇ ਨੇ, ਜਿਹਨੂੰ ਉੱਥੋਂ ਦੀ America ਦੀ ਆਰਮੀ ਜਿਹੜੀ ਲੈ ਕੇ ਆਈ ਹੈ, ਆਰਮੀ ਦਾ ਵੱਡਾ ਜਹਾਜ਼ C seventeen global ਜਹਾਜ਼, ਜਿਹੜਾ America ਦਾ ਆਰਮੀ ਦਾ ਸਭ ਤੋਂ ਵੱਡਾ ਜਹਾਜ਼ ਹੈ, ਉਹ ਜਹਾਜ਼ ਇਸ ਵੇਲੇ ਜਿਹੜਾ ਆ Airport Amritsar ਦੇ ਉੱਤੇ ਲੈਂਡ ਕਰ ਚੁੱਕਾ ਆ ਔਰ ਇਹਦੇ ਵਿੱਚ ਜਿਹੜੇ ਲੋਕ ਆ ਸਵਾਰ ਨੇ, ਹੁਣ ਕਦੋਂ ਉਹਨਾਂ ਨੂੰ Airport ਤੋਂ ਬਾਹਰ ਕੱਢਿਆ ਜਾਂਦਾ, ਕਿੰਨੀ ਦੇਰ ਇਹਨਾਂ ਦੀ ਇਨਕੁਆਇਰੀ ਚੱਲਦੀ ਹੈ, ਕਿੰਨੀ ਦੇਰ ਇਹਨਾਂ ਤੋਂ ਪੁੱਛਗਿੱਛ ਹੁੰਦੀ ਹੈ, ਇਹ ਹੁਣ ਸਮਾਂ ਆਉਣ ਵਾਲਾ ਸਮਾਂ ਦੱਸੇਗਾ। ਪਰੰਤੂ ਮੈਂ ਦੱਸ ਦਿਆਂ ਕਿ ਜਦੋਂ America ਦੇ ਰਾਸ਼ਟਰਪਤੀ ਨੇ ਉੱਥੋਂ ਇਲੈਕਸ਼ਨ ਲੜੀ ਸੀ ਤਾਂ ਟਰੰਪ ਨੇ ਇੱਕ ਬਿਆਨ ਦਿੱਤਾ ਸੀ ਕਿ ਜਦੋਂ ਉਹ ਰਾਸ਼ਟਰਪਤੀ ਬਣੇ ਤਾਂ ਜਿਹੜੇ ਲੋਕ America ਦੇ ਵਿੱਚ ਡੌਂਕੀਆਂ ਲਾ ਕੇ ਇੱਥੇ ਪਹੁੰਚੇ ਨੇ, ਜਿਹੜੇ ਗੈਰ ਕਾਨੂੰਨੀ ਤੌਰ ਤੇ ਨੇ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ, ਜਿਹਦੇ ਵਿੱਚੋਂ ਅਠਾਰਾਂ ਹਜ਼ਾਰ ਲੋਕਾਂ ਦੇ ਜਿਹੜੀ ਪਹਿਚਾਣ ਹੋਈ ਸੀ। ਔਰ ਦੱਸਦਾ ਕਿ ਉਹਨਾਂ ਅਠਾਰਾਂ ਹਜ਼ਾਰ ਲੋਕਾਂ ਦਾ ਭਵਿੱਖ ਖਤਰੇ ਵਿੱਚ ਹੈ। ਉਹਨਾਂ ਵਿੱਚੋਂ ਜਿਹੜੇ ਆ ਅੱਜ ਇੱਕ ਸੌ ਚਾਰ ਵਿਅਕਤੀ ਜਿਹੜੇ ਆ ਇੱਥੇ ਲਿਆਂਦੇ ਗਏ, ਜਿਨ੍ਹਾਂ ਵਿੱਚ ਕੁਝ ਬੱਚੇ ਨੇ, ਕੁਝ ਮਹਿਲਾਵਾਂ ਨੇ, ਕੁਝ ਨੌਜਵਾਨ ਨੇ। ਉਹ ਸਾਰੇ ਜਿਹੜੇ ਆ ਇੱਕ ਸੌ ਚਾਰ, ਇੱਕ ਫਲਾਈਟ ਜਿਹੜੀ ਆ ਉੱਥੋਂ ਸਪੈਸ਼ਲ ਜਿਹੜਾ C seventeen global ਜਿਹੜਾ America ਆਰਮੀ ਦਾ ਵੱਡਾ ਜਹਾਜ਼ ਆ ਉੱਥੋਂ ਚੱਲਿਆ ਸੀ ਔਰ ਜਿਹੜਾ ਦੋ ਵੱਜ ਕੇ ਦੋ ਮਿੰਟ ਤੇ Amritsar ਦੇ Airpot ਦੇ ਉੱਤੇ ਲੈਂਡ ਕਰ ਚੁੱਕਾ ਆ। ਉਹਦੇ ਵਿੱਚ ਜਿਹੜੇ ਇੱਕ ਸੌ ਚਾਰ ਵਿਅਕਤੀ ਨੇ ਉਹ ਇਸ ਵੇਲੇ Airpot ਪਹੁੰਚ ਚੁੱਕੇ ਨੇ। ਹੁਣ ਇਮੀਗ੍ਰੇਸ਼ਨ ਜਾਣਗੇ, ਜਿੱਥੇ ਉਹਨਾਂ ਦੀ ਪੂਰੀ ਜਾਂਚ ਹੋਵੇਗੀ, ਪੜਤਾਲ ਹੋਵੇਗੀ। ਉਹਨਾਂ ਵਿੱਚੋਂ ਜਿਹੜੀ ਆ ਜਿਨ੍ਹਾਂ ਉੱਤੇ ਕੋਈ ਕ੍ਰਿਮੀਨਲ ਕੇਸ ਨੇ ਜਾਂ ਕਿਸੇ ਤਰ੍ਹਾਂ ਦੇ ਇੱਧਰ Punjab ਪੁਲਿਸ ਦੇ ਵਿੱਚ ਜਾਂ ਹੋਰ ਇੰਡੀਆ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਕੋਈ ਕੇਸ ਨੇ, ਉਸ ਤਹਿਤ ਉਹਨਾਂ ਤੇ ਫਿਰ ਕਾਰਵਾਈ ਵੀ ਕੀਤੀ ਜਾਏ, ਉਹਨਾਂ ਨੂੰ ਅਰੈਸਟ ਵੀ ਕੀਤਾ ਜਾਏਗਾ। ਮੈਂ ਇਹ ਵੀ ਦੱਸਦਾ ਕਿ ਜਿੰਨੇ ਇੱਥੇ ਲੋਕ ਪਹੁੰਚੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਹਾਲੇ ਇੱਥੇ ਨਜ਼ਰ ਨਹੀਂ ਆ ਰਹੇ। ਹੋ ਸਕਦਾ ਹੈ ਕਿ ਪੁਲਿਸ ਵੱਲੋਂ ਪ੍ਰਸ਼ਾਸਨ ਉਹਨਾਂ ਨੂੰ ਕਿਤੇ ਠਹਿਰਾਇਆ ਹੋਵੇ ਜਾਂ ਫਿਰ ਉਹਨਾਂ ਨੂੰ ਇਹ ਕਿਹਾ ਗਿਆ ਹੋਵੇ ਤੁਹਾਡੇ ਘਰਾਂ ਤੱਕ ਜਿਹੜੇ ਆ ਫੈਮਲੀਆਂ ਪਹੁੰਚਾ ਦਿੱਤੀਆਂ ਜਾਣੀਆਂ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਹਾਜ਼ ਜਿਹੜਾ ਲੈਂਡ ਕਰ ਚੁੱਕਾ ਆ ਔਰ ਲੋਕ ਜਿਹੜੇ ਇੱਥੇ ਪਹੁੰਚ ਚੁੱਕੇ ਨੇ Airpot ਤੇ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ। ਸੋ ਅਠਾਰਾਂ ਹਜ਼ਾਰ ਲੋਕਾਂ ਦਾ ਜਿਹੜਾ ਹੁਣ ਭਵਿੱਖ ਖਤਰੇ ਵਿੱਚ ਹੋ ਗਿਆ। ਜਿਹੜੇ ਲੋਕ ਆਪਣੀ ਸਰਜ਼ਮੀਨ ਛੱਡ ਕੇ ਵਿਦੇਸ਼ਾਂ ਦੇ ਵਿੱਚ ਆਪਣਾ ਭਵਿੱਖ ਬਣਾਉਣ ਜਾਂਦੇ ਸੀ, ਅੱਜ ਉਹਨਾਂ ਦਾ ਭਵਿੱਖ ਵੀ ਜਿਹੜਾ ਖਤਰੇ ਵਿੱਚ ਆ ਗਿਆ, ਕਿਉਂਕਿ ਕਾਫੀ ਸਮਾਂ ਪਹਿਲਾਂ ਜਦੋਂ ਵੀ ਕਦੇ ਗਏ ਉਹਨੇ ਲੱਖਾਂ ਜਿਹੜੇ ਰੁਪਈਏ ਲਾਏ ਹੋਣਗੇ, ਡੋਂਕੀ ਨੇ ਆਪਣੀ ਜ਼ਿੰਦਗੀ ਜਿਹੜੀ ਦਾਅ ਤੇ ਖੇਲ ਕੇ America ਪਹੁੰਚੇ ਹੋਣਗੇ ਔਰ ਅੱਜ ਜਿਹੜਾ ਆ ਉਹ ਵਾਪਸ ਆਪਣੇ ਵਤਨ ਪਹੁੰਚ ਗਏ ਨੇ ਔਰ ਕਿੰਨੀ ਉਹਨਾਂ ਦੇ ਮੰਦਭਾਗੀ ਹਾਲਾਤ ਹੋਣਗੇ, ਘਰਦਿਆਂ ਦੇ ਹਾਲਾਤ ਹੋਣਗੇ, ਕਿਉਂਕਿ ਉਹਨਾਂ ਦਾ ਭਵਿੱਖ ਜਿਹੜਾ ਖਤਰੇ ਵਿੱਚ ਹੋਇਆ, ਕਿਉਂਕਿ ਕਿੰਨਾ ਪੈਸਾ ਲਾਇਆ, ਕਿੰਨਾ ਸਮਾਂ ਉਹਨਾਂ ਨੇ ਖਰਾਬ ਕੀਤਾ ਹੋਵੇਗਾ, ਇਹ ਸਾਰਾ ਜਿਹੜਾ ਉਸ ਵੇਲੇ ਇਹ ਲੋਕ ਜਾਣਦੇ ਹੋਣਗੇ। ਪਰ ਅੱਜ ਜਿਹੜੇ ਉਹ ਇੱਕ ਸੌ ਚਾਰ ਲੋਕ ਜਿਹੜੇ ਨੇ, ਇਹ ਵੀ ਦੱਸਦੇ ਨੇ ਕਿ ਦੋ ਜਹਾਜ਼ ਜਿਹੜੇ, ਇੱਕ ਹੋਰ ਜਹਾਜ਼ ਇਸ ਤੋਂ ਬਾਅਦ ਹੋਰ ਪਹੁੰਚੇਗਾ।
ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਕਿ ਗੁਜਰਾਤ ਦੇ ਨੇ, ਬਿਹਾਰ ਦੇ ਨੇ, ਰਾਜਸਥਾਨ ਦੇ ਨੇ, ਚੰਡੀਗੜ੍ਹ ਦੇ ਨੇ, Punjab ਦੇ ਨੇ। ਸੋ ਵੱਖ-ਵੱਖ ਸਟੇਟਾਂ ਤੋਂ ਜਿਹੜੇ ਲੋਕ ਨੇ ਇੱਥੇ ਪਹੁੰਚੇ ਹੋਏ, ਇਹ ਜਿਹੜੇ ਇੱਥੇ ਅੱਜ ਪਹੁੰਚੇ ਨੇ, ਜਿਨ੍ਹਾਂ ਨੂੰ ਜਹਾਜ਼ ਜਿਹੜਾ C seventeen global ਜਹਾਜ਼ ਆਰਮੀ ਦਾ, ਜਿਹੜਾ ਉੱਥੇ ਦਾ ਫੌਜ ਦਾ ਜਹਾਜ਼ ਜਿਹੜਾ ਸੀ, ਸਭ ਤੋਂ ਵੱਡਾ ਜਹਾਜ਼ ਜੇ ਗੱਲ ਕਰਾਂ, ਜਦੋਂ ਅਫਗਾਨਿਸਤਾਨ ਤੇ ਉੱਤੇ ਤਾਲਿਬਾਨ ਨੇ ਹਮਲਾ ਕੀਤਾ ਸੀ ਤਾਂ America ਨੇ ਜਿਹੜੀ ਇੱਥੇ ਫੌਜ ਲਗਾਈ ਸੀ, ਜਦੋਂ ਵਾਪਸ ਲਈ ਸੀ, ਉਸ ਤੋਂ ਬਾਅਦ ਜਦੋਂ ਲੋਕ ਜਿਹੜੇ America ਨੂੰ ਪਹੁੰਚੇ ਸੀ ਤਾਂ ਉਹ ਜਹਾਜ਼ ਦੇ ਪਰਾਂ ਤੇ ਲਟਕੇ ਜਿਹੜੇ ਆ America ਪਹੁੰਚੇ ਸੀ। ਉਹ ਵੱਡਾ ਜਹਾਜ਼, ਸਭ ਤੋਂ ਵੱਡਾ ਜਹਾਜ਼ ਕਹਿ ਸਕਦਾ ਆ, ਉਹ ਇਸ ਵੇਲੇ America ਦਾ ਇੱਥੇ ਲੈਂਡ ਕਰ ਚੁੱਕਾ ਆ। ਉਹਨਾਂ ਦੇ ਨਾਲ ਜਿਹੜੀ ਉਸ ਜਹਾਜ਼ ਦੇ ਨਾਲ ਜਿਹੜੀ America ਦੀ ਸਪੈਸ਼ਲ ਆਰਮੀ ਜਿਹੜੀ ਆ, ਫੌਜ ਜਿਹੜੀ ਨਾਲ ਆਈ ਆ। ਸੋ ਤਸਵੀਰਾਂ ਬੜੀਆਂ ਜਿਹੜੀਆਂ ਮੈਂ ਕਹਿ ਸਕਦਾ ਕਿ ਉਹਨਾਂ ਪਰਿਵਾਰਾਂ ਦੇ ਉਹ ਮਨ, ਉਹਨਾਂ ਦੇ ਦਿਲਾਂ ਤੇ ਇੱਕ ਵੱਡੀ ਠੇਸ ਲੱਗੀ ਹੋਊਗੀ ਕਿ ਜਿਨ੍ਹਾਂ ਨੇ ਪਰਿਵਾਰਾਂ ਨੇ ਸੋਚਿਆ ਕਿ ਸਾਡੇ ਬੱਚੇ America ਜਾਣਗੇ, ਉੱਥੇ ਜਾ ਕੇ ਚਾਰ ਪੈਸੇ ਕਮਾਉਣਗੇ, ਬੱਚਿਆਂ ਦਾ ਭਵਿੱਖ ਬਣੇਗਾ। ਸੋ ਕਈ ਸੁਪਨੇ ਜਿਹੜੇ ਸੰਜੋਏ ਹੋਣਗੇ, ਸਾਰੇ ਸੁਪਨੇ ਪਰਿਵਾਰਾਂ ਦੇ ਜਿਹੜੇ ਚਕਨਾਚੂਰ ਵੀ ਹੋਏ ਹੋਣਗੇ, ਕਿਉਂਕਿ ਹਾਲੇ ਤਾਂ ਸ਼ੁਰੂਆਤ ਕੀਤੀ ਗਈ ਹੈ। ਗੱਲ ਕਰਾਂ ਤੇ ਇੱਕ ਸੌ ਚਾਰ ਆਏ ਨੇ, ਹੋਰ ਜਿਹੜੇ ਕੁਝ ਲੋਕ ਆਣਗੇ, ਲੇਕਿਨ ਅਠਾਰਾਂ ਹਜ਼ਾਰ ਲੋਕਾਂ ਦਾ ਜਿਹੜਾ ਭਵਿੱਖ ਹੈ ਉਹ ਖਤਰੇ ਵਿੱਚ ਹੈ। ਉਹ ਸਾਰੇ ਜਿਹੜੇ ਅਠਾਰਾਂ ਹਜ਼ਾਰ ਲੋਕ ਜਿਹੜੇ Deport ਕੀਤੇ ਜਾਣਗੇ। ਸੋ ਟਰੰਪ ਦਾ ਜਿਹੜਾ ਫੈਸਲਾ ਆ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ, ਇਹ ਵੀ ਕਮੈਂਟ ਜ਼ਰੂਰ ਦੇਣੇ, ਕਿਉਂਕਿ ਜਿਹੜੇ ਲੋਕ ਆਪਣੇ ਭਵਿੱਖ ਬਣਾਉਣਗੇ ਉਹਨਾਂ ਦੇ ਭਵਿੱਖ ਵੀ ਜਿਹੜੇ ਖਰਾਬ ਹੋਏ ਨੇ। ਸੋ ਤਾਂ Live ਤਸਵੀਰਾਂ ਤੁਹਾਨੂੰ Amritsar ਤੋਂ ਦਿਖਾ ਰਹੇ ਹਾਂ ਕਿ ਜਹਾਜ਼ ਜਿਹੜਾ ਦੋ ਵੱਜ ਕੇ ਦੋ ਮਿੰਟ ਤੇ।